ਭਾਦੁਇ ਭਰਮਿ ਭੁਲਾਣੀਆ, ਦੂਜੈ ਲਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇ ਬਿਨਸਸੀ, ਤਿਤ ਵੇਲੇ ਕੈਸਨੁ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨ ਦੇਨੀ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੇ ਤਨ ਕਪੇ, ਸਿਆਉ ਹੋਆ ਸੇਤ। ਜੇਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਏ, ਗੁਰ ਰਖਣ ਵਾਲਾ ਹੇਤ। ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਔਰ ਇਸ ਮਹੀਨੇ ਦਾ ਜੋ ਨਾਮ ਰੱਖਿਆ ਗਿਆ ਹੈ ਬੜਾ ਵਿਗਿਆਨਕ, ਭਾਦੋਏ, ਦੋ ਭਾ, ਖਿੰਨ ਦੇ ਚ ਬਰਖਾ, ਖਿੰਨ ਦੇ ਚ ਧੁੱਪ, ਕਦੀ ਠੰਡ ਹੋ ਜਾਣੀ, ਕਦੀ ਗਰਮੀ ਹੋ ਜਾਣੀ, ਕਦੀ ਜ਼ੋਰ ਦਾ ਵੱਟ ਪੈ ਜਾਣਾ, ਕਦੀ ਠੰਡੀ ਪਵਨ ਚੱਲ ਪੈਣੀ। ਇੱਕੋ ਹੀ ਮਹੀਨੇ ਦੇ ਵਿੱਚ ਇਹ ਦੋ ਤਰ੍ਹਾਂ ਦੇ ਭਾ, ਕਦੀ ਬਹੁਤ ਕਰੜੀ ਧੁੱਪ ਸਹਿਣੀ ਔਖੀ, ਕਦੀ ਜ਼ੋਰ ਦੀ ਬੁਛਾਰ ਬਰਖਾ, ਫਿਰ ਕਦੀ ਵੱਟ ਪੈ ਜਾਣਾ, ਕਦੀ ਠੰਡੀ ਪੁਹਾਰ। ਇਹ ਦੋ ਵਿਪਰੀਤ ਅਵਸਥਾਵਾਂ, ਹਾਲਤਾਂ ਭਾਦਰੋਂ ਦੇ ਮਹੀਨੇ ਵਿੱਚ ਵਾਪਰਦੀਆਂ ਨੇ। ਇਸ ਵਾਸਤੇ ਇਸ ਮਹੀਨੇ ਦਾ ਇਹ ਨਾਮ ਬੜਾ ਸੁੰਦਰ ਰੱਖਿਆ ਗਿਆ ਹੈ, ਭਾਦੋਏ। ਭਾਦੋਂ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਏ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਭਾਦੋਂ ਦੇ ਮਹੀਨੇ ਦਾ ਉਪਦੇਸ਼, ਜੀਵ ਰੂਪੀ ਇਸਤਰੀ ਭਰਮ ਵਿੱਚ ਪੈ ਗਈ। ਪਰਮਾਤਮਾ ਨਾਲ ਹੇਤ ਹੈ, ਪਰ ਪਰਮਾਤਮਾ ਤੋਂ ਬਿਨਾਂ ਦੂਜੇ ਨਾਲ ਵੀ ਹੇਤ ਹੈ। ਵਿਪਰੀਤ ਦਿਸ਼ਾ ਦੇ ਵਿੱਚ ਵੀ ਉਸ ਦੀਆਂ ਮਾਨਸਿਕ ਬਿਰਤੀਆਂ ਜਾ ਰਹੀਆਂ ਨੇ। ਦੋ ਪਾਸੇ ਦੀ ਖਿੱਚ, ਦੋ ਪਾਸੇ ਦੀ ਧਾਵਨਾ। ਛਿਨ ਵਿੱਚ ਸ਼ਾਂਤਮਈ ਬੈਠੀ ਹੈ, ਛਿਨ ਵਿੱਚ ਕ੍ਰੋਧਿਤ।
ਅਕਸਰ ਦੇਖਣ ਵਿੱਚ ਐਸਾ ਹੈ, ਬਹੁਤੇ ਮਨੁੱਖ ਤੇ ਬਸ ਭਾਦਰੋਂ ਦਾ ਹੀ ਮਹੀਨਾ ਬਣ ਕੇ ਰਹਿ ਜਾਂਦੇ ਨੇ। ਕਦੀ ਸ਼ਾਂਤਮਈ, ਕਦੀ ਕ੍ਰੋਧੀ, ਕਦੀ ਬੜੀ ਦਇਆ ਉਤਪੰਨ ਹੋ ਜਾਂਦੀ ਹੈ, ਕਦੀ ਬੜੇ ਕਠੋਰ, ਕਦੀ ਬੜੇ ਮਿਲਨਸਾਰ ਦਿਖਾਈ ਦਿੰਦੇ ਨੇ, ਪਰ ਕਦੀ ਬਹੁਤ ਘਿਰਣਾ ਤੇ ਨਫ਼ਰਤ ਨਾਲ ਭਰੇ ਹੋਏ। ਇਹ ਦੋ ਤਰ੍ਹਾਂ ਦੇ ਭਾਅ, ਇਹ ਦੋ ਦਿਸ਼ਾਵਾਂ, ਅਗਰ ਜੀਵਨ ਭਰ ਇਹ ਦੋ ਵਿਪਰੀਤ ਦਿਸ਼ਾਵਾਂ ਬਣੀਆਂ ਰਹਿਣ ਤਾਂ ਉਹ ਮਨੁੱਖ ਤੇ ਐਸਾ ਹੈ ਜੈਸੇ ਕਿ ਭਾਦਰੋਂ ਦਾ ਮਹੀਨਾ, ਦੋ ਭਾ। ਇਸ ਵਾਸਤੇ ਭਾਦੋਂ ਦੇ ਮਹੀਨੇ ਦਾ ਉਪਦੇਸ਼ ਕਰਦੇ ਮੇਰੇ ਪਾਤਸ਼ਾਹ ਕਹਿੰਦੇ ਨੇ, ਭਰਮ ਪੈ ਗਿਆ। ਭਾਵ ਜੋ ਸਮਝੀਏ ਉਹ ਹੋਵੇ ਨਾ, ਉਸ ਨੂੰ ਕਹਿੰਦੇ ਨੇ ਭਰਮ। ਮਾਧਵੇ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਜੈਸਾ ਮੰਨੀਏ ਵੈਸਾ ਹੋਵੇ ਨਾ, ਇਹਨੂੰ ਕਹਿੰਦੇ ਨੇ ਭਰਮ। ਜੈਸੇ ਗਹਿਰੇ ਅੰਧਕਾਰ ਦੇ ਵਿੱਚ ਰਸਤੇ ਦੇ ਵਿੱਚ ਪਈ ਹੋਈ ਰੱਸੀ ਸੱਪ ਦਿਖਾਈ ਦਿੰਦੀ ਹੈ, ਪਰ ਸੱਪ ਹੈ ਤੇ ਨਹੀਂ, ਭਰਮ ਹੈ। ਜਗਤ ਵਿੱਚ ਜਿਨ੍ਹਾਂ ਪਦਾਰਥਾਂ ਦੇ ਸਾਨੂੰ ਰਸ ਦਿਖਾਈ ਦਿੰਦਾ ਹੈ, ਸੁੱਖ ਦਿਖਾਈ ਦਿੰਦਾ ਹੈ, ਬਸ ਸੁੱਖ ਦਿਖਾਈ ਦਿੰਦਾ ਹੈ, ਹੈ ਨਹੀਂ, ਭਰਮ ਹੈ। ਸੁੱਖ ਤੇ ਕੇਵਲ ਪ੍ਰਭੂ ਨਾਮ ਦੇ ਚ ਹੈ, ਪ੍ਰਭੂ ਚਿੰਤਨ ਦੇ ਚ ਹੈ। ਪਦਾਰਥ ਤੇ ਕੇਵਲ ਸਰੀਰ ਦੀਆਂ ਲੋੜਾਂ ਦੀ ਪੂਰਤੀ ਕਰਦੇ ਨੇ, ਸੁੱਖ ਨਹੀਂ ਦੇ ਸਕਦੇ, ਆਨੰਦ ਨਹੀਂ ਦੇ ਸਕਦੇ। ਲੋੜਾਂ ਦਾ ਪੂਰਾ ਹੋ ਜਾਣਾ ਹੋਰ ਗੱਲ ਹੈ ਤੇ ਸੁੱਖ ਤੇ ਆਨੰਦਿਤ ਹੋ ਜਾਣਾ ਇਹ ਅਵਸਥਾ ਕੁਝ ਹੋਰ ਹੈ। ਤੋ ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਕਰਦੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਭਰਮ ਪੈਦਾ ਹੋ ਗਿਆ। ਔਰ ਭਰਮ ਦੇ ਤੇ ਫਿਰ ਭੁੱਲਣਾ ਹੀ ਹੈ, ਠੋਕਰਾਂ ਨੇ। ਦੂਜੇ ਪਾਸੇ ਪਿਆਰ ਪੈ ਗਿਆ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਲੱਖਾਂ ਤਰ੍ਹਾਂ ਦੇ ਧਾਰਮਿਕ ਅਡੰਬਰ ਕੀਤੇ ਨੇ, ਵਰਤ ਰੱਖਿਆ, ਪੁੰਨਿਆ ਮਸਿਆ ਮਨਾਈ ਹੈ, ਤੀਰਥਾਂ ਦਾ ਰਟਨ ਹੈ, ਤਰ੍ਹਾਂ ਤਰ੍ਹਾਂ ਦੇ ਧਾਰਮਿਕ ਚਿੰਨ੍ਹ ਧਾਰਨ ਕੀਤੇ ਨੇ, ਪਰ ਅੰਦਰ ਭਰਮ ਹੈ, ਅੰਦਰ ਦੋ ਭਾਵ ਨੇ। ਤੋ ਮਿਲਾਪ ਦਾ ਇਹ ਜਿਹੜਾ ਕੰਮ ਹੈ ਉਹ ਸਿਰੇ ਨਹੀਂ ਚੱਲ ਰਿਹਾ, ਪ੍ਰਭੂ ਮਿਲਣਾ ਨਸੀਬ ਨਹੀਂ ਹੋ ਰਿਹਾ, ਔਰ ਸਾਰੇ ਦਾ ਸਾਰਾ ਕੀਤਾ ਹੋਇਆ ਸਿੰਗਾਰ ਵਿਅਰਥ ਜਾ ਰਿਹਾ। ਮਾਠ ਗੁੰਦਾਈ ਪਟੀਆਂ ਭਰੀਏ ਮਾਂਗ ਸਿੰਦੂਰੇ, ਪਰ ਅੱਗੇ ਗਈ ਨ ਮਨੀਆਂ ਮਰੋਂ ਵਿਸੂਰ ਵਿਸੂਰੇ। ਚੂੜਾ ਭੰਨ ਪਲੰਗ ਸਿਉ ਮੁੰਦੇ, ਸਣ ਬਾਈ ਸਣ ਬਾਹਾ, ਏਥੇ ਵੇਸ ਕਰੇਂਦੀਏ ਮੁੰਦੇ, ਸੌਰਾ ਤੋਂ ਅਵਰਾਹਾ। ਇਹ ਜੋ ਤੂੰ ਚੂੜਾ ਪਹਿਨਿਆ, ਇਹਨੂੰ ਪਲੰਗ ਦੇ ਪਾਵੇ ਨਾਲ ਹੀ ਤੋੜ ਦੇ, ਜ਼ੋਰ ਨਾਲ।
ਕਿਉਂ? ਤੇਰੀਆਂ ਇਹਨਾਂ ਬਾਵਾਂ ਨੂੰ ਪਤੀ ਦਾ ਕੰਠ ਤੇ ਕਦੀ ਨਸੀਬ ਹੋਇਆ ਨਹੀਂ, ਪਤੀ ਦਾ ਮਿਲਣ ਤੇ ਨਸੀਬ ਹੋਇਆ ਨਹੀਂ, ਤੇ ਜਿਨ੍ਹਾਂ ਬਾਵਾਂ ਨੂੰ ਕਦੀ ਪਤੀ ਨੇ ਪਕੜਿਆ ਨਹੀਂ, ਤੇ ਜੋ ਬਾਵਾਂ ਕਦੀ ਹਾਰ ਨਹੀਂ ਬਣੀਆਂ ਕੰਠ ਦਾ, ਤੋੜ ਦੇ ਇਸ ਚੂੜੇ ਨੂੰ। ਇਤਨਾ ਜ਼ੋਰ ਨਾਲ ਪਾਵੇ ਤੇ ਆਪਣਾ ਹੱਥ ਮਾਰ, ਤੇਰੀ ਬਾਂਹ ਵੀ ਟੁੱਟ ਜਾਏ, ਇਹ ਚੂੜਾ ਵੀ ਟੁੱਟ ਜਾਏ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਪਰਮ ਵਾਕ ਵਡਹੰਸ ਰਾਗ ਦਾ, ਚੂੜਾ ਭੰਨ ਪਲੰਗ ਸਿਉ ਮੁੰਧੇ ਸਣ ਬਾਹੀ ਸਣ ਬਾਹਾ। ਪਲੰਗ ਦੇ ਪਾਵੇ ਨਾਲ ਤੋੜ ਦੇ ਇਸ ਚੂੜੇ ਨੂੰ, ਪਰ ਸਿਰਫ ਚੂੜੇ ਨੂੰ ਹੀ ਕਿਉਂ, ਇਹਨਾਂ ਬਾਵਾਂ ਨੂੰ ਵੀ ਤੋੜ ਦੇ। ਕਾਰਨ ਕਿਉਂ? ਸਣ ਬਾਹੀ ਸਣ ਬਾਹਾ, ਇਹ ਤੇ ਰੇਸ ਕਰੇਂਦੀ ਏ ਮੁੰਦੇ ਸੌਰਾ ਤੋਂ ਅਵਰਾਹਾ। ਮਾਠ ਗੁੰਦਾਈ ਪਟੀਆਂ ਭਰੀਏ ਮਾਂਗ ਸੰਦੂਰੇ, ਅੱਗੇ ਗਈ ਨ ਮਨੀਆਂ ਮਰੋਂ ਵਿਸੂਰ ਵਿਸੂਰੇ। ਸ਼ਿੰਗਾਰ ਤੇ ਉਹੀ ਮਹਾਨ ਹੈ ਜੋ ਪਿਆਰਾ ਲੱਗੇ, ਪ੍ਰਵਾਨ ਹੋ ਜਾਏ, ਨਹੀਂ ਤੇ ਸ਼ਿੰਗਾਰ ਵਿਅਰਥ ਚਲਾ ਜਾਂਦਾ ਹੈ। ਤੋ ਸਤਿਗੁਰ ਇੱਥੇ ਫਰਮਾਨ ਪਏ ਕਰਦੇ ਨੇ, ਬੜਾ ਹੀ ਧਾਰਮਿਕ ਸ਼ਿੰਗਾਰ ਕੀਤਾ, ਤੇ ਧਾਰਮਿਕ ਸ਼ਿੰਗਾਰ ਹੈ ਪ੍ਰਮਾਤਮਾ ਦੀ ਪ੍ਰਸੰਨਤਾ ਲਈ, ਪ੍ਰਭੂ ਦੀ ਪ੍ਰਸੰਨਤਾ ਲਈ। ਤਰ੍ਹਾਂ ਤਰ੍ਹਾਂ ਦੇ ਧਾਰਮਿਕ ਦੁਨੀਆ ਦੇ ਵਿੱਚ ਧਾਰਮਿਕ ਚਿੰਨ੍ਹ ਨੇ, ਧਾਰਮਿਕ ਰੂਪ ਰੇਖਾ ਹੈ, ਧਾਰਮਿਕ ਸ਼ਿੰਗਾਰ ਨੇ, ਪਰ ਸ਼ਿੰਗਾਰ ਉਹੀ ਮਹਾਨ ਹੈ ਜੋ ਪ੍ਰਮਾਤਮਾ ਨੂੰ ਪਿਆਰਾ ਲੱਗ ਜਾਏ ਤੇ ਪ੍ਰਮਾਤਮਾ ਨੂੰ ਪ੍ਰਵਾਨ ਹੋ ਜਾਏ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਲੱਖਾਂ ਤਰ੍ਹਾਂ ਦਾ ਧਾਰਮਿਕ ਅਡੰਬਰ ਕੀਤਾ, ਕਰਮ ਕਾਂਡ ਵਿੱਚ ਤੂੰ ਪ੍ਰਵਿਰਤ ਹੋਇਆ, ਪਰ ਕੰਮ ਸਿਰੇ ਤੇ ਚੜਿਆ ਨਹੀਂ। ਐ ਜੀਵ ਇਸਤਰੀ, ਸਾਰੇ ਕਰਮ ਤੂੰ ਕੀਤੇ, ਸਾਰੇ ਧਾਰਮਿਕ ਚਿੰਨ੍ਹ ਤੂੰ ਧਾਰਨ ਕੀਤੇ, ਪਰ ਪ੍ਰਮਾਤਮਾ ਦਾ ਮਿਲਾਪ ਤੇ ਹੋਇਆ ਨਾ, ਤੂੰ ਸ਼ਿੰਗਾਰ ਤੇ ਵਿਅਰਥ ਚਲਾ ਗਿਆ, ਐਵੇਂ ਚਲਾ ਗਿਆ। ਜਿਤ ਦਿਨ ਦੇਹ ਬਿਨਸ ਸੀ, ਤਿਤ ਵੇਲੇ ਕਹਿਸਨ ਪ੍ਰੇਤ। ਇਹ ਸੋਹਣੀ ਦੇਹੀ ਜਿਸ ਨੂੰ ਤੂੰ ਹਰ ਵਕਤ ਸ਼ਿੰਗਾਰਿਆ ਹੈ, ਸੰਵਾਰਿਆ ਹੈ ਔਰ ਪਿਆਰ ਕੀਤਾ ਹੈ, ਬੜੀ ਹਿਫਾਜ਼ਤ ਨਾਲ ਇਸ ਨੂੰ ਰੱਖਿਆ ਹੈ ਔਰ ਬੜਿਆਂ ਨਾਲ ਸੰਬੰਧ ਜੋੜਿਆ ਹੈ ਔਰ ਬਹੁਤ ਸਾਰੇ ਤੈਨੂੰ ਸੰਬੰਧੀ ਸਮਝਦੇ ਨੇ, ਪਰ ਜਿਸ ਦਿਨ ਇਸ ਦੇਹੀ ਦੇ ਵਿੱਚੋਂ ਪ੍ਰਾਣ ਪੰਖੇਰੂ ਉੱਡ ਜਾਣਗੇ, ਇਹੀ ਸੰਬੰਧੀ ਕਹਿਣਗੇ ਇਹ ਤੇ ਪ੍ਰੇਤ ਹੈ, ਕੱਢੋ ਘਰ ਦੇ ਚੋਂ, ਛੇਤੀ ਕੱਢੋ, ਜਲਦੀ ਕੱਢੋ। ਤਿਤ ਵੇਲੇ ਕੈਸਨ ਪ੍ਰੇਤ, ਪਕੜ ਚਲਾਇਨ ਦੂਤ ਜਮ, ਕਿਸੇ ਨ ਦੇਨੀ ਭੇਤ। ਨਵੇਂ ਸੰਬੰਧ ਜੁੜਨਗੇ ਜਮਦੂਤਾਂ ਦੇ, ਨਵੇਂ ਜਨਮ, ਅਗਲੇ ਜਨਮ।
ਪਰ ਇਹ ਹੁਣ ਕਿਹੜੇ ਜਨਮ ਦੇ ਚਲਾ ਗਿਆ? ਜਮਦੂਤਾਂ ਨੇ, ਇਹਨਾਂ ਜਨਮਾਂ ਨੇ ਕਿਹੜੇ ਜਨਮਾਂ ਦੇ ਚ ਪਾ ਦਿੱਤਾ ਹੈ, ਇਹ ਕਿਸੇ ਨੂੰ ਕੋਈ ਪਤਾ ਨਹੀਂ। ਪੁਰਾਣੇ ਸੰਬੰਧੀਆਂ ਨੂੰ ਕੋਈ ਪਤਾ ਨਹੀਂ ਕਿ ਕਿੱਥੇ ਗਿਆ, ਕਿਹੜੀ ਥਾਂ ਜਾ ਕੇ ਜੰਮਿਆ, ਕਿੱਥੇ ਗਰਭ ਦੇ ਚ ਇਹ ਪ੍ਰਵੇਸ਼ ਕਰ ਗਿਆ, ਕਿਹੜੇ ਘਰਾਣੇ ਚਲਾ ਗਿਆ। ਕਿਸੇ ਨੂੰ ਕੁਝ ਵੀ ਬੋਧ ਨਹੀਂ, ਕਿਸੇ ਨੂੰ ਕੁਝ ਵੀ ਜੋ ਹੈ ਪਤਾ ਨਹੀਂ। ਲੇਕਿਨ ਰੁਦਨ ਹੈ, ਦੁੱਖ ਹੈ ਕਿ ਵਿਛੋੜਾ ਹੋ ਗਿਆ, ਦੇਹੀ ਵਿਛੜ ਗਈ। ਸਾਹਿਬ ਅਗਾਂਹ ਚੱਲ ਕੇ ਫਰਮਾਨ ਕਰਦੇ ਨੇ, ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਬੜਾ ਪਿਆਰ ਸੀ, ਜਿਨ੍ਹਾਂ ਨਾਲ ਬੜਾ ਸਨੇਹ ਸੀ, ਜਿਨ੍ਹਾਂ ਤੋਂ ਸਦਕੇ ਹੋਣ ਨੂੰ, ਕੁਰਬਾਨ ਹੋਣ ਨੂੰ ਹਰ ਵਕਤ ਜੀ ਕਰਦਾ ਸੀ, ਇੱਕ ਛਿੰਨ ਦੇ ਚ ਹੀ ਸਾਥ ਛੱਡ ਗਏ ਔਰ ਸਿਰਫ ਮਰਘਟ ਤੱਕ ਦਾ ਹੀ ਸਾਥ ਨਿਭਾਇਆ ਹੈ। ਤਨਹਾਈ ਛੋੜ ਕੇ ਚਲੇ ਆਏ, ਸੰਬੰਧ ਟੁੱਟ ਗਏ। ਤੋ ਸਾਹਿਬ ਕਹਿੰਦੇ ਨੇ, ਹੱਥ ਮਰੋੜੇ ਤਨ ਕਪੇ ਸਿਆਊ ਹੋਆ ਸੇਤ। ਆਖਰੀ ਪ੍ਰਾਣ ਜਦ ਨਿਕਲਦੇ ਨੇ, ਧਾਰਮਿਕ ਵਿਦਵਾਨਾਂ ਦਾ ਐਸਾ ਕਹਿਣਾ ਹੈ ਕਿ ਆਖਰੀ ਪ੍ਰਾਣ ਨਾਭੀ ਦੇ ਚ ਆਉਂਦੇ ਨੇ, ਜਿਸ ਨੂੰ ਧੁਨੀ ਵੀ ਕਹਿੰਦੇ ਨੇ। ਧੁਨੀ ਦਰਅਸਲ ਧੁਨ ਇੱਥੋਂ ਹੀ ਉਤਪੰਨ ਹੁੰਦੀ ਹੈ, ਆਵਾਜ਼ ਇੱਥੋਂ ਹੀ ਉਤਪੰਨ ਹੁੰਦੀ ਹੈ। ਔਰ ਜਦ ਧੁਨੀ ਤੋਂ ਇਹ ਆਵਾਜ਼ ਉੱਠਦੀ ਹੈ, ਨਾਭੀ ਤੋਂ ਇਹ ਆਵਾਜ਼ ਉੱਠਦੀ ਹੈ, ਇਸ ਨੂੰ ਕਹਿੰਦੇ ਨੇ ਪਰਾਬਾਣੀ। ਔਰ ਇਹ ਆਵਾਜ਼ ਜਦ ਹਿਰਦੇ ਤੱਕ ਪਹੁੰਚਦੀ ਹੈ, ਇਹਨੂੰ ਕਹਿੰਦੇ ਨੇ ਪਸੰਤੀ। ਔਰ ਇਹ ਜਦ ਕੰਠ ਤੱਕ ਪਹੁੰਚਦੀ ਹੈ, ਇਹਨੂੰ ਕਹਿੰਦੇ ਨੇ ਮਧਮਾ। ਔਰ ਜਦ ਰਸਨਾ ਬਿਆਨ ਕਰ ਦਿੰਦੀ ਹੈ, ਇਸ ਨੂੰ ਕਹਿੰਦੇ ਨੇ ਬੈਖਰੀ। ਇਹ ਜੋ ਜ਼ਬਾਨ ਬੋਲ ਰਹੀ ਹੈ, ਇਹ ਸਭ ਤੋਂ ਪਹਿਲੇ ਨਾਭੀ ਤੋਂ ਉੱਠਦੀ ਹੈ ਆਵਾਜ਼, ਇਸ ਵਾਸਤੇ ਨਾਭੀ ਦਾ ਇੱਕ ਨਾਮ ਹੈ ਧੁਨੀ। ਆਮ ਜਗਤ ਨੇ ਕਦੀ ਧਿਆਨ ਨਹੀਂ ਦਿੱਤਾ ਕਿ ਨਾਭੀ ਨੂੰ ਧੁਨੀ ਕਿਉਂ ਆਖਿਆ ਜਾ ਰਿਹਾ ਹੈ। ਦਰਅਸਲ ਇਹ ਧੁਨੀ ਦਾ ਮਰਕਜ਼ ਹੈ, ਧੁਨੀ ਇੱਥੋਂ ਉਤਪੰਨ ਹੁੰਦੀ ਹੈ, ਆਵਾਜ਼ ਇੱਥੋਂ ਉੱਠਦੀ ਹੈ। ਜਿਤਨਾ ਵੀ ਅਸੀਂ ਪਏ ਬੋਲਦੇ ਹਾਂ, ਕਹਿੰਦੇ ਨੇ ਧੁਨੀ ਪੂਰੀ ਨਹੀਂ ਖੁੱਲੀ, ਨਾਭੀ ਪੂਰੀ ਨਹੀਂ ਖੁੱਲੀ, ਅਧੂਰੀ ਖੁੱਲਦੀ ਹੈ। ਔਰ ਉਸ ਦੇ ਵਿੱਚ ਅਸੀਂ ਇਹ ਬੋਲ ਬਾਹਰ ਪ੍ਰਗਟ ਕਰਦੇ ਹਾਂ ਬੈਖਰੀ ਬਾਣੀ ਦੇ ਰਾਹੀਂ ਸੰਸਾਰਿਕ। ਇਹ ਨਾਭੀ ਪੂਰੀ ਖੁੱਲ ਗਈ ਹੈ ਤਾਂ ਕਹਿੰਦੇ ਨੇ ਫਿਰ ਅੱਠੇ ਪਹਿਰ ਅੰਦਰ ਅਨਹਦ ਦੀ ਧੁਨੀ ਚੱਲ ਪੈਂਦੀ ਹੈ। ਉਹ ਬੰਦਾ ਫਿਰ ਪ੍ਰਮਾਤਮਾ ਨੂੰ ਸੁਣਦਾ ਹੈ ਔਰ ਫਿਰ ਉਹ ਜਿਤਨਾ ਬੋਲਦਾ ਹੈ ਉਹਨੂੰ ਐਸਾ ਮਹਿਸੂਸ ਹੁੰਦਾ ਹੈ, ਹੁਣ ਮੈਂ ਨਹੀਂ, ਹੁਣ ਮੈਂ ਤੇ ਰਿਹਾ ਹੀ ਨਹੀਂ, ਹੁਣ ਜੋ ਕੁਝ ਬੋਲ ਰਿਹਾ ਹੈ ਪ੍ਰਮਾਤਮਾ ਬੋਲ ਰਿਹਾ ਹੈ। ਜੈਸੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਉ ਆਪੋਂ ਬੋਲ ਨ ਜਾਣਦਾ, ਹਉ ਕਹਿਆ ਸਭ ਹੁਕਮਾਓ ਜੀਓ। ਮੈਂ ਤੇ ਉਸ ਦੇ ਹੁਕਮ ਦੇ ਵਿੱਚ ਕਹਿ ਰਿਹਾ, ਬੋਲ ਰਿਹਾ, ਉਹੀ ਬੋਲ ਰਿਹਾ, ਮੈਂ ਕਿੱਥੇ ਪਿਆ ਬੋਲਦਾ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਤੇ ਖਸਮ ਦੇ ਬੋਲ ਜੈਸੇ ਆ ਰਹੇ ਨੇ, ਉਹੀ ਬੋਲੇ ਜਾ ਰਹੇ ਨੇ। ਤੇ ਇਹ ਬੋਲ ਅੱਠੇ ਪਹਿਰ ਅੰਦਰ ਚੱਲ ਪੈਂਦੇ ਨੇ ਔਰ ਇਹ ਇਸ ਗੱਲ ਦਾ ਸਬੂਤ ਹੈ, ਨਾਭੀ ਪੂਰਨ ਤੌਰ ਤੇ ਖੁੱਲ ਗਈ, ਧੁਨੀ ਪੂਰਨ ਤੌਰ ਤੇ ਖੁੱਲ ਗਈ। ਇੱਕ ਹੋਰ ਅਵਸਥਾ ਹੈ, ਉਸ ਵਕਤ ਵੀ ਇਹ ਨਾਭੀ ਪੂਰੀ ਦੀ ਪੂਰੀ ਖੁੱਲਦੀ ਹੈ, ਉਹ ਹੈ ਮੌਤ। ਜਦ ਆਖਰੀ ਪ੍ਰਾਣ ਨਿਕਲਦਾ ਹੈ, ਪ੍ਰਾਣ ਪੈਰਾਂ ਚੋਂ ਨਿਕਲ ਗਏ, ਹੱਥਾਂ ਚੋਂ ਨਿਕਲ ਗਏ, ਅੱਖਾਂ ਚੋਂ ਨਿਕਲ ਗਏ, ਕੰਨਾਂ ਚੋਂ ਨਿਕਲ ਗਏ, ਸਾਰੇ ਸਰੀਰ ਦੇ ਚੋਂ ਪ੍ਰਾਣ ਨਿਕਲੇ। ਆਖਰੀ ਪ੍ਰਾਣ ਉਹ ਜੋ ਨਾਭੀ ਦੇ ਚ ਹੈ, ਉਹ ਜਦ ਨਿਕਲਦਾ ਹੈ, ਉਸੇ ਦਾ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਸ਼ਾਰਾ ਹੈ, ਆਜ ਕਾਲ ਖੁਲੈ ਤੇਰੀ ਗਾਂਠੜੀ। ਅੱਜ ਕੱਲ ਦੇ ਚ ਤੇਰੀ ਨਾਭੀ ਦੀ ਗੰਢ ਖੁੱਲਣ ਵਾਲੀ ਹੈ। ਇੱਕ ਮੌਤ ਐਸੀ ਚੋਟ ਹੈ, ਨਾਭੀ ਖੁੱਲਦੀ ਹੈ। ਇੱਕ ਸਿਮਰਨ ਦੀ ਚੋਟ ਜਦ ਸਿਖਰ ਤੇ ਪਹੁੰਚਦੀ ਹੈ ਤਾਂ ਵੀ ਨਾਭੀ ਖੁੱਲਦੀ ਹੈ। ਉਸ ਵਕਤ ਵੀ ਇੱਕ ਮੌਤ ਹੋ ਜਾਂਦੀ ਹੈ, ਮਨ ਦੀ ਮੌਤ ਹੋ ਜਾਂਦੀ ਹੈ, ਨਾਭੀ ਖੁੱਲ ਜਾਂਦੀ ਹੈ, ਜਾਂ ਤਨ ਦੀ ਮੌਤ ਹੋ ਜਾਂਦੀ ਹੈ, ਨਾਭੀ ਖੁੱਲ ਜਾਂਦੀ ਹੈ। ਨਾਭੀ ਇਹ ਗੰਢ ਪੂਰਨ ਤੌਰ ਤੇ ਖੁੱਲੇਗੀ, ਜਾਂ ਤਨ ਦੀ ਮੌਤ ਹੋਵੇ ਜਾਂ ਮਨ ਦੀ ਮੌਤ ਹੋਵੇ। ਇਹਦੇ ਖੁੱਲਣ ਦੇ ਨਾਲ ਹੀ ਤਨ ਮੁਰਦਾ ਹੋ ਜਾਂਦਾ ਹੈ, ਇਹਦੇ ਖੁੱਲਣ ਦੇ ਨਾਲ ਹੀ ਮਨ ਮੁਰਦਾ ਹੋ ਜਾਂਦਾ ਹੈ। ਪਰ ਜਦ ਮਨ ਮਰਦਾ ਹੈ ਤੇ ਤਨ ਜ਼ਿੰਦਾ ਰਹਿੰਦਾ ਹੈ, ਉਸ ਮਨੁੱਖ ਦੀ ਜ਼ਿੰਦਗੀ ਈਸ਼ਵਰਮਈ ਹੋ ਜਾਂਦੀ ਹੈ, ਪ੍ਰਮਾਤਮਾ ਮਈ ਹੋ ਜਾਂਦੀ ਹੈ। ਗੰਢ ਉਸ ਦੀ ਖੁੱਲ ਗਈ, ਨਾਭੀ ਉਸ ਦੀ ਖੁੱਲ ਗਈ। ਹੁਣ ਅੱਠੇ ਪਹਿਰ ਉਸ ਦੇ ਅੰਦਰ ਧੁਨੀ ਚੱਲ ਰਹੀ ਹੈ, ਪ੍ਰਮਾਤਮਾ ਦਾ ਨਾਮ ਅਨਹਦ ਨਾਦ ਅੱਠੇ ਪਹਿਰ ਉਸ ਦੇ ਅੰਦਰ ਜੋ ਹੈ ਵੱਜ ਰਿਹਾ ਔਰ ਬਾਰ-ਬਾਰ ਉੱਠਦਿਆਂ, ਬੈਠਦਿਆਂ, ਸੌਂਦਿਆਂ ਉਸੇ ਧੁਨੀ ਦੇ ਚ ਮਗਨ ਰਹਿੰਦਾ ਹੈ, ਉਸੇ ਨੂੰ ਸੁਣ ਸੁਣ ਕੇ ਆਨੰਦਿਤ ਹੁੰਦਾ ਹੈ। ਔਰ ਇਹ ਨਾਮ ਜੋ ਪ੍ਰਾਚੀਨ ਸੰਤਾਂ ਨੇ ਰੱਖਿਆ ਹੈ, ਧੁਨੀ ਬਿਲਕੁਲ ਠੀਕ ਰੱਖਿਆ। ਜਿਸ ਵਕਤ ਇਹ ਨਾਭੀ ਖੁੱਲਦੀ ਹੈ ਤਾਂ ਬੰਦੇ ਦੀਆਂ ਮੁੱਠੀਆਂ ਬੰਦ ਹੁੰਦੀਆਂ ਨੇ, ਹੱਥ ਮਰੋੜਦਾ ਹੈ, ਤਨ ਤੇ ਕੰਬਣੀ ਛਿੜ ਜਾਂਦੀ ਹੈ, ਦੰਦ ਵੱਜਦੇ ਨੇ। ਇਹ ਹਾਲਤ ਹੋਵੇ ਤਾਂ ਸਮਝਣਾ ਜਾਂ ਤੇ ਮਨ ਦੀ ਮੌਤ ਹੋ ਰਹੀ ਹੈ ਜਾਂ ਤਨ ਦੀ ਮੌਤ ਹੋ ਰਹੀ ਹੈ। ਸਿਮਰਨ ਕਰਦਿਆਂ ਕਰਦਿਆਂ ਜਦ ਮਨ ਬਿਲਕੁਲ ਖਤਮ ਹੋਣ ਲੱਗਦਾ ਹੈ ਔਰ ਸਿਮਰਨ ਚਰਮ ਸੀਮਾ ਤੇ ਪਹੁੰਚਦਾ ਹੈ, ਉਦੋਂ ਵੀ ਕੰਬਣੀ ਛਿੜ ਜਾਂਦੀ ਹੈ, ਦੰਦ ਵੱਜਣ ਲੱਗ ਪੈਂਦੇ ਨੇ।
ਐਸੀ ਹਾਲਤ ਨੂੰ ਵੇਖ ਕੇ ਕਈ ਦਫਾ ਘਰ ਵਾਲੇ ਨਿਕਟਵਰਤੀ ਐਸਾ ਸੋਚ ਬੈਠਦੇ ਨੇ, ਕਿਧਰੇ ਪਾਗਲ ਤੇ ਨਹੀਂ ਹੋ ਗਿਆ, ਇਹਨੂੰ ਕੋਈ ਬੁਖਾਰ ਤੇ ਨਹੀਂ ਚੜਿਆ, ਇਹਨੂੰ ਕੋਈ ਤਾਪ ਤੇ ਨਹੀਂ ਹੋ ਗਿਆ। ਪਰ ਪਿੰਡਾ ਤੇ ਬਿਲਕੁਲ ਆਮ ਹਾਲਤ ਵਿੱਚ ਆਉਂਦਾ ਹੈ, ਨਬਜ਼ ਠੀਕ ਚੱਲ ਰਹੀ ਆਉਂਦੀ ਹੈ, ਹਿਰਦੇ ਦੀ ਧੜਕਣ ਬਿਲਕੁਲ ਠੀਕ, ਸਰੀਰ ਦੀ ਸਾਰੀ ਕਿਰਿਆ ਠੀਕ ਚੱਲ ਰਹੀ ਹੁੰਦੀ ਹੈ, ਪਰ ਕੰਬਣੀ ਛਿੜ ਜਾਂਦੀ ਹੈ, ਮੁੱਠੀਆਂ ਬੰਦ ਹੁੰਦੀਆਂ ਨੇ, ਦੰਦ ਵੱਜਦੇ ਨੇ। ਇਹ ਸਭ ਕੁਝ ਇਸ ਗੱਲ ਦਾ ਸਬੂਤ ਹੈ ਕਿ ਨਾਭੀ ਖੁੱਲ ਰਹੀ ਹੈ, ਔਰ ਨਾਭੀ ਖੁੱਲਦੀ ਹੈ ਜਾਂ ਤੇ ਸਿਮਰਨ ਦੀ ਚੋਟ ਨਾਲ ਜਾਂ ਮੌਤ ਦੀ ਚੋਟ ਨਾਲ, ਜਾਂ ਮਨ ਮਰਨ ਲੱਗੇ ਤੇ ਖੁੱਲਦੀ ਹੈ ਜਾਂ ਤਨ ਮਰਨ ਲੱਗੇ ਤੇ ਖੁੱਲਦੀ ਹੈ। ਪਹਿਚਾਣ ਕੀ ਹੈ? ਸਾਹਿਬ ਦੱਸਦੇ ਨੇ, ਹੱਥ ਮਰੋੜੇ ਤਨ ਕਪੇ ਸਿਆਊ ਹੋਆ ਸੇਤ। ਹੱਥਾਂ ਵਿੱਚ ਮਰੋੜ ਪੈਂਦੇ ਨੇ, ਮੁੱਠੀਆਂ ਭੀਚਦਾ ਹੈ, ਕੰਬਣੀ ਛਿੜੀ ਹੈ, ਔਰ ਜੈਸੇ ਇਹ ਗੰਢ ਖੁੱਲੀ, ਆਖਰੀ ਪ੍ਰਾਣ ਨਿਕਲਿਆ, ਤਨ ਦੇ ਉੱਤੇ ਸਿਆਹੀ ਛਾ ਗਈ ਤੇ ਫਿਰ ਤਨ ਸੇਤ ਚਿੱਟਾ ਹੋ ਗਿਆ, ਕਿਉਂਕਿ ਖੂਨ ਪਾਣੀ ਹੋ ਜਾਂਦਾ ਹੈ ਔਰ ਸਰੀਰ ਆਪਣਾ ਰੰਗ ਬਦਲ ਦਿੰਦਾ ਹੈ। ਹੁਣ ਸਾਹਿਬ ਕਹਿੰਦੇ ਨੇ, ਜੇਹਾ ਬੀਜੇ ਸੋ ਲੁਣੈ ਕਰਮਾ ਸੰਦੜਾ ਖੇਤ। ਜੋ ਕੁਛ ਇਹ ਬੀਜਦਾ ਹੈ ਔਰ ਜੀਵਨ ਭਰ ਜੋ ਬੀਜੇ ਹੈ, ਜੋ ਕੁਛ ਬੀਜ ਬੀਜ ਕੇ ਖਾਦਾ ਹੈ ਤੇ ਬੀਜੇ ਹੋਇਆ ਜੋ ਕੁਛ ਬਚ ਗਿਆ ਹੈ, ਉਹੀ ਹੁਣ ਅੱਗੇ ਇਸ ਨੂੰ ਪ੍ਰਾਪਤ ਹੋਵੇਗਾ, ਉਹੀ ਇਹ ਜੋ ਹੈ ਖਾਵੇਗਾ। ਖੇਡ ਸਾਰੀ ਕਰਮਾਂ ਦੀ ਹੈ, ਬੀਜੇ ਹੋਏ ਬੀਜਾਂ ਦੀ ਹੈ। ਜੇਹਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ, ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਇਆਂ ਫਰਮਾਨ ਕਰਦੇ ਨੇ, ਅਰਦਾਸ ਕਰ ਪਰਿਪੂਰਨ ਪ੍ਰਮਾਤਮਾ ਦੇ ਚਰਨਾਂ 'ਚ, ਹੇ ਪ੍ਰਭੂ ਮੈਂ ਸ਼ਰਨਾਗਤ ਹਾਂ, ਤੇਰੀ ਸ਼ਰਨ ਦੇ 'ਚ ਹਾਂ, ਤੂੰ ਮਿਹਰ ਕਰ, ਬਖਸ਼ਿਸ਼ ਕਰ, ਆਪਣੇ ਗੁਣਾਂ ਦਾ ਜਹਾਜ਼ ਦੇ, ਤਾਂ ਕਿ ਮੈਂ ਭਉ ਸਾਗਰ ਤੋਂ ਪਾਰ ਹੋਵਾਂ, ਸੰਸਾਰ ਸਾਗਰ ਤੋਂ ਪਾਰ ਹੋਵਾਂ। ਸੇ ਭਾਦੋਏ ਨਰਕ ਨਾ ਪਾਈਏ, ਗੁਰ ਰੱਖਣ ਵਾਲਾ ਹੇਤ। ਜਿਨ੍ਹਾਂ ਦੇ ਸਿਰ ਦੇ ਉੱਤੇ ਗੁਰੂ ਰਖਵਾਲਾ ਹੋਵੇ ਤੇ ਜਿਨ੍ਹਾਂ ਦੇ ਅੰਦਰ ਗੁਰੂ ਦਾ ਪਿਆਰ ਹੋਵੇ, ਭਾਦਰੋਂ ਦੇ ਮਹੀਨੇ ਦਾ ਉਪਦੇਸ਼ ਉਹ ਨਰਕਾਂ ਦੇ ਚ ਨਹੀਂ ਜਾਂਦੇ, ਉਹ ਦੁਖਤ ਨਹੀਂ ਆਉਂਦੇ, ਉਹ ਪੀੜਤ ਨਹੀਂ ਆਉਂਦੇ। ਸਾਰਾ ਮਹੀਨਾ ਉਹਨਾਂ ਦਾ ਆਨੰਦਮਈ ਹੁੰਦਾ ਹੈ।
Bhadon ਭਰਮਿ ਭੁਲੀ ਭਰ ਜੋਬਨ ਪਛਤਾਣੀ।
ਜਲ ਥਲ ਨੀਰ ਭਰੇ, ਬਰਸ ਰੁਤੇ ਰੰਗ ਮਾਣੀ। ਬਰਸੇ ਨਿਸਕਾਲੀ ਕਿਉ ਸੁਖ ਬਾਲੀ, ਦਾਦਰ ਮੋਰ ਲਵੰਤੇ। ਪ੍ਰਇ ਪ੍ਰਉ ਚਵੇ ਬਬੀਹਾ ਬੋਲੇ, ਭੁਯੰਗਮ ਫਿਰੇ ਡਸੰਤੇ। ਮੱਛਰ ਡੰਗ ਸਾਇਰ ਭਰ ਸੁਭਰੇ, ਬਿਨ ਹਰ ਕਿਉ ਸੁਖ ਪਾਈਐ। ਨਾਨਕ ਪੂਛ ਚਲੋ ਗੁਰ ਆਪਣੇ, ਜੈ ਪ੍ਰਭ ਤੈ ਹੀ ਜਾਈਏ।
ਭਾਦਰੋਂ ਦੇ ਮਹੀਨੇ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੁਖਾਰੀ ਰਾਗ ਦੇ ਬਾਰਾਂ ਮਾਹ ਦੇ ਵਿੱਚ ਉਚਾਰਨ ਕੀਤਾ ਇਹ ਉਪਦੇਸ਼, ਇਹ ਸੰਦੇਸ਼। ਭਾਦਰੋਂ ਦਾ ਮਹੀਨਾ ਇਸ ਨੇ ਭਰਮ ਪੈਦਾ ਕਰ ਦਿੱਤਾ। ਜਵਾਨੀ ਵਾਕਈ ਭਾਦਰੋਂ ਦਾ ਮਹੀਨਾ ਹੈ ਔਰ ਭਰਮ ਦੇ ਵਿੱਚ, ਕਿਉਂਕਿ ਸਾਫ਼ ਸਤਿਗੁਰੂ ਕਹਿੰਦੇ ਨੇ, ਭਰ ਜੋਬਨ ਪਛਤਾਣੀ, ਪੂਰੀ ਪੂਰਾ ਜੋਬਨ ਜਵਾਨੀ, ਯੁਵਾ ਅਵਸਥਾ। ਜੋਬਨ ਅਵਸਥਾ ਦੇ ਜਵਾਨੀ ਵਿੱਚ ਵਸਤੂਆਂ ਜੈਸੀਆਂ ਆਉਂਦੀਆਂ ਨੇ, ਸਹੀ ਰੂਪ ਦੇ ਵਿੱਚ ਨਹੀਂ ਦਿਖਾਈ ਦਿੰਦੀਆਂ। ਵਸਤੂ ਕੁਛ ਹੋਰ ਹੈ, ਦਿਖਾਈ ਕੁਛ ਹੋਰ ਦਿੰਦੀ ਹੈ, ਚੀਜ਼ ਕੁਛ ਹੋਰ ਹੈ, ਸਮਝਦਾ ਕੁਛ ਹੋਰ ਹੈ। ਵੈਸੇ ਤੇ ਇਹ ਗੱਲ ਸਪਸ਼ਟ ਹੈ ਕਿ ਜ਼ਿੰਦਗੀ ਦੀਆਂ ਇਹ ਜਿਹੜੀਆਂ ਤਿੰਨ ਅਵਸਥਾਵਾਂ ਨੇ, ਬਚਪਨਾ, ਜਵਾਨੀ ਔਰ ਬ੍ਰਿਧ ਅਵਸਥਾ। ਇੱਕ ਬੱਚੇ ਨੂੰ ਜੋ ਫੁੱਲ ਦਿਖਾਈ ਦੇ ਰਿਹਾ ਹੈ ਗੁਲਾਬ ਦਾ, ਜ਼ਰੂਰੀ ਨਹੀਂ ਇੱਕ ਜਵਾਨ ਨੂੰ ਉਹੀ ਰੂਪ ਦਿਖਾਈ ਦੇ ਰਿਹਾ ਹੋਵੇ, ਉਹਨੂੰ ਕੁਛ ਹੋਰ ਦਿਖਾਈ ਦਿੰਦਾ ਹੈ। ਔਰ ਇੱਕ ਬਿਰਧ, ਇੱਕ ਅੱਸੀ ਪਚਾਸੀ ਸਾਲ ਦਾ ਬਿਰਧ ਜਦ ਉਸ ਫੁੱਲ ਨੂੰ ਵੇਖਦਾ ਹੈ ਤਾਂ ਉਹ ਕਿਸੇ ਹੋਰ ਰੂਪ ਦੇ ਵਿੱਚ ਵੇਖਦਾ ਹੈ। ਉਮਰ ਦੇ ਤਕਾਜ਼ੇ ਨਾਲ ਸਭ ਕੁਝ ਬਦਲਦਾ ਹੈ, ਦ੍ਰਿਸ਼ਟੀ ਵੀ ਬਦਲਦੀ ਹੈ। ਪਰ ਜਵਾਨੀ ਇੱਕ ਐਸੀ ਅਵਸਥਾ ਹੈ ਜਿਸ ਦੇ ਵਿੱਚ ਭਰਮ ਹੀ ਭਰਮ ਹੈ। ਬੱਚੇ ਕੋਲ ਅਗਿਆਨ ਹੈ ਤੇ ਉਹ ਅਗਿਆਨ ਦੀ ਦ੍ਰਿਸ਼ਟੀ ਹਰ ਪਾਸੇ ਫੈਲਾਉਂਦਾ ਹੈ। ਬੁੱਢੇ ਕੋਲ gian ਹੈ, ਉਹ ਸੋਚ ਵਿਚਾਰ ਨਾਲ ਹਰ ਵਸਤੂ ਨੂੰ ਦੇਖਦਾ ਹੈ ਤੇ ਅਪਣਾਉਂਦਾ ਹੈ। ਪਰ ਜੋ ਜਵਾਨ ਹੈ, ਇਹਦੇ ਕੋਲ ਭਰਮ ਹੈ, ਬਹੁਤ ਵੱਡਾ ਭਰਮ। ਵਸਤੂ ਕੁਛ ਹੋਰ ਹੈ, ਉਹਨੂੰ ਸਮਝਦਾ ਕੁਛ ਹੋਰ ਹੈ, ਚੀਜ਼ ਕੁਛ ਹੋਰ ਹੈ, ਜਾਣਦਾ ਕੁਛ ਹੋਰ ਹੈ। ਅੰਦਰ ਉਛਾਲ ਹੈ ਖੂਨ ਦੇ ਵਿੱਚ, ਜਜ਼ਬਿਆਂ ਦੇ ਵਿੱਚ। ਇਸ ਵਾਸਤੇ ਆਮ ਆਖਿਆ ਜਾਂਦਾ ਹੈ, ਜਵਾਨੀ ਤੇ ਇੱਕ ਹੜ੍ਹ ਹੈ।
ਤੋ ਜੈਸੇ ਹੜ੍ਹ ਦੇ ਚ ਬੇੜੀ ਠੇਲਣੀ ਤੇ ਪਾਰ ਕਰਨੀ ਅਤੀ ਕਠਨ ਹੈ, ਜਵਾਨ ਅਵਸਥਾ ਵਿੱਚ ਪਵਿੱਤਰਤਾ ਕਾਇਮ ਰੱਖਣੀ ਤੇ ਪ੍ਰਭੂ ਦਾ ਮਿਲਾਪ ਹਾਸਲ ਕਰਨਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਸਾਹਿਬ ਗੁਰੂ ਅਰਜਨ ਦੇਵ ਜੀ ਫਰੀਦ ਦੇ ਸ਼ਲੋਕਾਂ ਵਿੱਚ ਇੱਕ ਸ਼ਲੋਕ ਬੜਾ ਸੁੰਦਰ ਉਚਾਰਨ ਕਰਦੇ ਨੇ। ਫਰੀਦਾ ਉਮਰ ਸੁਹਾਵੜੀ ਸੰਗ ਸੁਵਨੜੀ ਦੇ, ਵਿਰਲੇ ਕੇਈ ਪਾਇਨ ਜਿਨਾ ਪਿਆਰੇ ਨੇ। ਜਵਾਨ ਉਮਰ ਹੋਵੇ, ਕੰਚਨ ਵਰਗੀ ਕਾਇਆ ਹੋਵੇ, ਖੂਬਸੂਰਤੀ ਹੋਵੇ, ਕੋਈ ਵਿਰਲੇ ਹੀ ਜਵਾਨ ਨੇ ਜੋ ਆਪਣੇ ਆਤਮਾ ਦੀ ਜੋ ਹੈ ਸਰੂਪ ਤੋਂ ਤੇ ਖੂਬਸੂਰਤੀ ਤੋਂ ਮੋਹਿਤ ਹੋ ਸਕਣ, ਪ੍ਰੇਰਿਤ ਪ੍ਰੇਰਿਤ ਹੋ ਸਕਣ। ਬੁਢੇਪੇ ਵਿੱਚ ਤਨ ਕਰੂਪ ਹੋ ਜਾਂਦਾ ਹੈ, ਪਰ ਉਮਰ ਦੇ ਤਕਾਜ਼ੇ ਕਰਕੇ ਮਨ ਸੁੰਦਰ ਹੋ ਜਾਂਦਾ ਹੈ, ਉਹਦੀ ਸ਼ਾਂਤੀ ਆ ਜਾਂਦੀ ਹੈ, ਕੁਝ ਠਹਿਰਾਓ ਆ ਜਾਂਦਾ ਹੈ, ਕੁਝ ਸਬਰ ਆ ਜਾਂਦਾ ਹੈ, ਕੁਝ ਦੂਰ ਦ੍ਰਿਸ਼ਟੀ ਆ ਜਾਂਦੀ ਹੈ। ਜਵਾਨੀ ਦੇ ਤਨ ਤੇ ਅਤੀ ਸੁੰਦਰ ਹੈ, ਅਤੀ ਸੁੰਦਰ ਹੈ। ਵਾਕਈ ਜਵਾਨੀ ਦਾ ਹੀ ਨਾਂ ਸੁਹੱਪਣ ਹੈ, ਹੋਰ ਕੋਈ ਖੂਬਸੂਰਤੀ ਨਹੀਂ। ਇਹ ਅਵਸਥਾ ਹੀ ਖੂਬਸੂਰਤ ਹੈ, ਇਹ ਜਵਾਨੀ ਹੀ ਖੂਬਸੂਰਤੀ ਹੈ। ਪਰ ਜਵਾਨੀ ਦੇ ਵਿੱਚ ਜਿਤਨਾ ਤਨ ਖੂਬਸੂਰਤ ਹੈ, ਦੇਖਣ ਦੇ ਚ ਆਇਆ ਹੈ, ਮਨ ਉਤਨਾ ਹੀ ਬਦਸੂਰਤ ਹੈ। ਤੇ ਤੇ ਭਾਦਰੋਂ ਬਣਿਆ ਪਿਆ ਦੋ ਭਾ, ਇਹ ਤਨ ਦੇ ਤਲ ਤੇ ਕੁਛ ਹੋਰ ਹੈ, ਇਹ ਮਨ ਦੇ ਤਲ ਤੇ ਕੁਛ ਹੋਰ ਹੈ। ਇਹ ਤੇ ਭਾਦਰੋਂ ਦਾ ਮਹੀਨਾ ਬਣਿਆ ਹੋਇਆ ਹੈ। ਵਾਕਈ ਜਵਾਨੀ ਭਾਦਰੋਂ ਦਾ ਮਹੀਨਾ ਹੈ। ਸਾਹਿਬ ਉਪਦੇਸ਼ ਕਰਦੇ ਨੇ, ਭਾਦੋਏ ਭਰਮ ਭੁਲੀ ਭਰ ਜੋਬਨ ਪਛਤਾਣੀ। ਭਾਦਰੋਂ ਦੇ ਮਹੀਨੇ ਵਿੱਚ ਜਵਾਨੀ ਦਾ, ਜੋਬਨ ਦਾ ਬਹੁਤ ਵੱਡਾ ਭਰਮ ਪੈਦਾ ਹੋ ਗਿਆ, ਭੁਲੇਖੇ ਪੈਦਾ ਹੋ ਗਏ, ਔਰ ਇਹਨਾਂ ਭੁਲੇਖਿਆਂ ਦੇ ਕਾਰਨ ਕਰਕੇ ਪ੍ਰਭੂ ਨਾਲ ਵਿਛੋੜਾ ਬਣਿਆ ਰਿਹਾ, ਦੂਰੀ ਵੱਧਦੀ ਗਈ। ਜਲ ਥਲ ਨੀਰ ਭਰੇ ਬਰਸ ਰੁਤੇ ਰੰਗ ਮਾਣੀ। ਭਾਵੇਂ ਬੱਦਲ ਤੇ ਬਰਸਦੇ ਪਏ ਨੇ, ਸਰੋਵਰ ਭਰ ਗਏ ਨੇ, ਧਰਤੀ ਸਰਸ ਗਈ ਹੈ, ਬਹੁਤ ਸੋਹਣੀ ਰੁੱਤ ਬਣੀ ਹੋਈ ਹੈ, ਪਰ ਕੀਤਾ ਕੀ ਜਾਏ, ਜਵਾਨੀ ਦਾ ਭਰਮ। ਭਾਵੇਂ ਸਤਸੰਗ ਦੇ ਸਰੋਵਰ ਤੇ ਭਰੇ ਪਏ ਨੇ, ਗੁਰੂ ਬੱਦਲ ਤੇ ਬਰਸਦਾ ਪਿਆ ਹੈ, ਕੀਰਤਨ ਦੇ ਰਾਹੀਂ, katha ਦੇ ਰਾਹੀਂ, ਸ਼ਬਦ ਦੀ ਗੁੰਜਾਰਾਂ ਦੀ ਰਾਹੀਂ ਚਾਰੋਂ ਪਾਸੇ ਪਿਆ ਬਰਸਦਾ ਹੈ, ਭਰੇ ਪਏ ਨੇ ਸਤਸੰਗ ਦੇ ਸਰੋਵਰ, ਪਰ ਕੀਤਾ ਕੀ ਜਾਏ, ਜਵਾਨੀ ਦਾ ਭਰਮ, ਸਰੋਵਰ ਦਾ ਜਲ ਪੀਣਾ ਨਸੀਬ ਨਹੀਂ।
ਔਰ ਇਹਨਾਂ ਬੂੰਦਾਂ ਤੋਂ ਸਰਸ਼ਾਰ ਹੋਣਾ ਇਹ ਲੋੜ ਨਹੀਂ, ਕਿਉਂਕਿ ਭਰਮ ਹੈ, ਬਹੁਤ ਵੱਡਾ ਭਰਮ ਹੈ। ਇਹੀ ਕਾਰਨ ਹੈ ਕਿ ਸਤਸੰਗ ਦੇ ਵਿੱਚ ਬ੍ਰਿਧਾਵਸਥਾ ਜਾਂ ਢਲੀ ਹੋਈ ਉਮਰ ਦੇ ਲੋਕ ਹੀ ਜ਼ਿਆਦਾ ਆਉਂਦੇ ਨੇ, ਜਵਾਨ ਨਹੀਂ। ਭਾਵੇਂ ਸਰੋਵਰ ਭਰੇ ਪਏ ਨੇ, ਭਾਵੇਂ ਬਾਰਿਸ਼ ਹੋ ਰਹੀ ਹੈ, ਪਰ ਜਵਾਨੀ ਦਾ ਭਰਮ ਇਹਨਾਂ ਸਰੋਵਰਾਂ ਦੇ ਨੇੜੇ ਨਹੀਂ ਆਉਂਦਾ। ਜਵਾਨੀ ਇੱਕ ਬਹੁਤ ਵੱਡਾ ਭੁਲੇਖਾ ਪੈਦਾ ਕਰ ਦਿੰਦੀ ਹੈ। guru ਨੂੰ ਬੱਦਲ ਨਾਲ ਤਸ਼ਬੀਹ ਦਿੱਤੀ ਹੈ, ਸਤਸੰਗ ਨੂੰ ਸਰੋਵਰ ਨਾਲ ਤਸ਼ਬੀਹ ਦਿੱਤੀ ਹੈ ਕਬੀਰ ਨੇ ਵੀ। ਕਬੀਰ ਅੰਬਰ ਘਨ ਹਰ ਛਾਇਆ, ਬਰਖ ਭਰੇ ਸਰਤਾਲ, ਚਾਤ੍ਰਿਕ ਜਿਉ ਤਰਸਤ ਰਹੇ, ਤਿਨ ਕੋ ਕੌਣ ਹਵਾਲ। ਬਰਸ ਰਿਹਾ guru ਤੇ, ਭਰ ਗਏ ਨੇ ਸਤਸੰਗ ਦੇ ਸਰੋਵਰ, ਤੇ ਫਿਰ ਵੀ ਕੋਈ ਪਿਆਸਾ ਵਿਆਕੁਲ ਘੁੰਮ ਰਿਹਾ ਹੈ, ਤੜਪ ਰਿਹਾ ਹੈ, ਤਾਂ ਇਹ ਉਸ ਦੀ ਅਗਿਆਨਤਾ, ਇਹ ਉਸ ਦੀ ਸੋਚਣੀ। ਤੋ ਸਾਹਿਬ ਕਹਿੰਦੇ ਨੇ ਭਾਵੇਂ ਭਾਦਰੋਂ ਦੇ ਮਹੀਨੇ ਸਰੋਵਰ ਤੇ ਭਰੇ ਪਏ ਨੇ, ਧਰਤੀ ਤੇ ਸਰਸ ਗਈ ਏ, ਜਲ ਥਲ ਨੀਰ ਭਰੇ, ਬਰਸ ਰੁਤੇ ਰੰਗ ਮਾਣੀ, ਰੰਗ ਮਾਣ ਸਕੇ, ਚਾਰੋਂ ਪਾਸੇ ਸਰੋਵਰ ਤੇ ਭਰੇ ਪਏ ਨੇ, ਧਰਤੀ ਤੇ ਸਰਸੀ ਏ, ਪਰ ਕੀਤਾ ਕੀ ਜਾਏ, ਜੋਬਨ ਦਾ ਭਰਮ। ਬਰਸੇ ਨਿਸਕਾਲੀ ਕਿਉ ਸੁਖ ਬਾਲੀ, ਦਾਦਰ ਮੋਰ ਲਵੰਤੇ। ਦੂਸਰਾ ਖਿਆਲ, ਕਿਉ ਸੁਖ ਬਾਲੀ, ਬਾਲੀ ਕੁਆਰੀ ਕੰਨਿਆ, ਵਿਆਹਣ ਯੋਗ ਜੋ ਜੋਬਨ ਤੇ ਪਹੁੰਚੀ ਹੈ, ਪਰ ਬਾਲੀ ਹੈ, ਸੁਹਾਗਣ ਨਹੀਂ ਹੈ, ਕੰਨਿਆ ਹੈ, ਸੁਹਾਗਣ ਨਹੀਂ ਹੈ। ਅਗਰ ਇਹ ਬਹੁਤ ਸਾਰਾ ਸ਼ਿੰਗਾਰ ਕਰ ਲਵੇ ਔਰ ਕਾਫੀ ਸਮਾਂ ਸ਼ਿੰਗਾਰ ਤੇ ਲਾ ਦੇਵੇ, ਤਾਂ ਸਾਰੇ ਦਾ ਸਾਰਾ ਸ਼ਿੰਗਾਰ ਭਾਰ ਹੈ, ਬੋਝ ਹੈ। ਭਗਤ ਸਿਰਮੌਰ ਸ਼੍ਰੀ ਕਬੀਰ ਜੀ ਦਾ ਸੁੰਦਰ ਵਾਕ, ਕੁਆਰ ਕੰਨਿਆ ਜੈਸੇ ਕਰਤ ਸਿੰਗਾਰਾ, ਕਿਉ ਰਲੀਆ ਮਾਨੇ ਬਾਜ ਬਧਾਰਾ। ਬਾਲੀ ਦਾ ਸ਼ਿੰਗਾਰ ਵਿਅਰਥ ਹੈ, ਕਿਉਂਕਿ ਜਿਸ ਲਈ ਸ਼ਿੰਗਾਰ ਹੈ ਉਹ ਤੇ ਹੈ ਹੀ ਨਹੀਂ। ਮਨੁੱਖ ਦੇ ਕੋਲ ਸਾਰੇ ਧਾਰਮਿਕ ਚਿੰਨ੍ਹ ਹੋਵਨ ਤੇ ਸਾਰੇ ਦਾ ਸਾਰਾ ਧਾਰਮਿਕ ਕਰਮ ਕਾਂਡ ਹੋਵੇ, ਪ੍ਰਭੂ ਮਿਲਾਪ ਨਾ ਹੋਵੇ, ਪਰਮਾਤਮਾ ਦੀ ਯਾਦ ਨਾ ਹੋਵੇ, ਇਹ ਸਾਰਾ ਸ਼ਿੰਗਾਰ ਬਾਲੀ ਦਾ ਸ਼ਿੰਗਾਰ ਹੈ, ਇਹ ਤੇ ਕੰਨਿਆ ਦਾ ਸ਼ਿੰਗਾਰ ਹੈ, ਔਰ ਇਹ ਸ਼ਿੰਗਾਰ ਭਾਰ ਹੋ ਜਾਏਗਾ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਭਾਵੇਂ ਬਰਖਾ ਦੀ ਰੁੱਤ ਹੈ, ਭਾਵੇਂ ਕਾਲੀਆਂ ਘਟਾਵਾਂ ਬਰਸਦੀਆਂ ਪਈਆਂ ਨੇ, ਭਾਵੇਂ ਮੋਰ ਬੋਲਦੇ ਪਏ ਨੇ, ਦਾਦਰ ਬੋਲ ਰਹੇ ਨੇ, ਮੈਂਢਕ ਬੋਲ ਰਹੇ ਨੇ, ਚਾਰੋਂ ਪਾਸੇ ਵਾਤਾਵਰਣ ਸੰਗੀਤਮਈ ਬਣਿਆ ਹੋਇਆ ਹੈ, ਪਰ ਬਾਲੀ ਨੂੰ ਸੁੱਖ ਕਿੱਥੇ? ਬਰਸੇ ਨਿਸਕਾਲੀ ਕਿਉ ਸੁਖ ਬਾਲੀ, ਦਾਦਰ ਮੋਰ ਲਵੰਤੇ, ਪ੍ਰਿਉ ਪ੍ਰਿਉ ਚਵੇ ਬਬੀਹਾ ਬੋਲੇ, ਭੁਯੰਗਮ ਫਿਰੇ ਡਸੰਤੇ। ਚਾਰੋਂ ਪਾਸੇ ਪਪੀਆ ਬੋਲ ਰਿਹਾ ਹੈ, ਭੁਯੰਗਮ, ਸੱਪ ਵੀ ਇਧਰ ਉਧਰ ਘੁੰਮ ਰਹੇ ਨੇ, ਡੰਗ ਮਾਰਦੇ ਪਏ ਨੇ। ਭਰ ਜੋਬਨ, ਜਵਾਨੀ ਦੀ ਅਵਸਥਾ, ਵਿਕਾਰਾਂ ਦੇ ਸੱਪ ਨਿਕਲ ਆਉਂਦੇ ਨੇ। ਬਾਰ-ਬਾਰ ਗਾਹੇ ਬਗਾਹੇ ਉਹ ਆਪਣਾ ਡੰਗ ਮਾਰਦੇ ਰਹਿੰਦੇ ਨੇ। ਤੇ ਸਿਰਫ ਵਿਕਾਰਾਂ ਦੇ ਭੁਯੰਗਮ ਹੀ ਨਹੀਂ, ਮੱਛਰ ਡੰਗ ਸਾਇਰ ਭਰ ਸੁਬਰ, ਬਿਨ ਹਰ ਕਿਉ ਸੁਖ ਪਾਈਏ। ਮੱਛਰ ਵੀ, ਮਾੜੇ ਖਿਆਲਾਂ ਦੇ ਮੱਛਰ ਵੀ ਬਾਰ-ਬਾਰ ਕੱਟਦੇ ਨੇ, ਹਰ ਵਕਤ ਜੋ ਹੈ ਡੰਗ ਮਾਰਦੇ ਨੇ। ਭਾਵੇਂ ਰੁੱਤ ਤੇ ਬੜੀ ਸੋਹਣੀ ਹੈ, ਭਾਵੇਂ ਸਰੋਵਰ ਤੇ ਭਰੇ ਪਏ ਨੇ, ਭਾਵੇਂ ਜਵਾਨ ਅਵਸਥਾ ਤੇ ਬੜੀ ਮਹਾਨ ਹੈ, ਬਹੁਤ ਅੱਛੀ ਹੈ, ਔਰ ਚਾਰੋਂ ਪਾਸੇ ਸਤਸੰਗ ਦੇ ਸਰੋਵਰ ਵੀ ਨੇ, ਪਰ ਇੱਕ ਬਹੁਤ ਵੱਡਾ ਭਰਮ ਹੈ। ਉਸ ਭਰਮ ਕਰਕੇ ਪ੍ਰਭੂ ਵਿਸਰਿਆ ਹੋਇਆ ਹੈ। ਤਾਂ ਹੁਣ ਪ੍ਰਭੂ ਤੋਂ ਬਿਨਾਂ ਸੁਖ ਕਿਥੇ? ਬਿਨ ਹਰ ਕਿਉ ਸੁਖ ਪਾਈਏ, ਨਾਨਕ ਪੂਛ ਚਲੋ ਗੁਰ ਆਪਣੇ, ਜਹ ਪ੍ਰਭ ਤੈ ਹੀ ਜਾਈਏ। ਮੈਂ ਆਪਣੇ ਗੁਰੂ ਕੋਲੋਂ ਪੁੱਛਦਾ, ਹੇ ਗੁਰਦੇਵ ਬਖਸ਼ਿਸ਼ ਕਰ, ਰਹਿਮਤ ਕਰ, ਜਿੱਧਰ ਪ੍ਰਭੂ ਹੈ ਮੈਂ ਉਸ ਪਾਸੇ ਚੱਲ ਪਵਾਂ, ਜਿੱਧਰ ਪ੍ਰਮਾਤਮਾ ਹੈ ਮੇਰੇ ਕਦਮ ਉਸ ਪਾਸੇ ਜੋ ਹੈ ਚੱਲਣ, ਤਾਂ ਕਿ ਭਾਦਰੋਂ ਦਾ ਮਹੀਨਾ ਸੁਹਾਵਣਾ ਹੋ ਜਾਏ, ਜਵਾਨੀ ਸੁਹਾਣੀ ਹੋ ਜਾਏ, ਅੰਦਰ ਪ੍ਰੇਮ ਦੀ ਵਰਸ਼ਾ ਪੈਦਾ ਹੋ ਜਾਏ। ਭਾਦਰੋਂ ਦੇ ਮਹੀਨੇ ਦਾ ਤੁਖਾਰੀ ਰਾਗ ਦੇ ਬਾਰਾਂ ਮਾਹ ਦੇ ਰਾਹੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਮਹਾਨ ਉਪਦੇਸ਼।